ਤੇ ਟੋਟਲ ਜੇ ਮੈਂ ਗੱਲ ਕਰਾਂ, ਅੱਜ ਤੱਕ ਕਿੰਨੇ ਸਟਾਰਸ ਨੂੰ ਮਿਲ ਚੁੱਕੇ ਹੋ?
ਮੈਂ 200 ਤੋਂ 250 ਸਟਾਰਾਂ ਨੂੰ ਮਿਲ ਚੁੱਕਾ।
ਮੈਂ 700 ਤੋਂ 800 ਸਟਾਰਾਂ ਨੂੰ ਮਿਲ ਚੁੱਕਾ। ਮੈਂ ਜੀ ਬੰਬੇ ਗਿਆ ਸੀ ਇੱਥੋਂ ਦੀ ਸਪੈਸ਼ਲ। ਤੁਸੀਂ ਦੇਖਿਆ ਹਰ ਦੂਜਾ ਸਿੰਗਰ Babbu Maan ਦੇ ਜੀ ਦੇ ਨਾਂ ਤੇ ਗਾਣਾ ਗਾਉਂਦਾ ਹੈ ਤੇ ਕਈ ਗਾਣੇ ਤੁਸੀਂ ਦੇਖਿਆ ਪਿੱਛੇ ਪਿੱਕ ਵੀ ਲੱਗੀ ਹੁੰਦੀ। ਉਹ Babbu Maan ਜੀ ਦੇ ਵਰਗੇ ਕੋਈ ਨਹੀਂ ਹੈਗਾ ਇੰਡਸਟਰੀ, ਮੈਂ ਕਹਿੰਦਾ ਉਹਨਾਂ ਤੋਂ ਉੱਤੇ ਕੋਈ ਸਿੰਗਰ ਨਹੀਂ ਹੈਗਾ ਜੀ।
हम जैसे सिरफिरे ही तो इतिहास रचते हैं, समझने वाले तो केवल इतिहास पढ़ते हैं। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Daily Post Punjabi. ਤੇ ਦੋਸਤੋ, ਅਕਸਰ ਹੀ ਅਸੀਂ ਦੇਖਿਆ ਹੈ ਔਰ ਸੁਣਿਆ ਵੀ ਹੈ ਕਿ ਹਰ ਇੱਕ ਆਮ ਇਨਸਾਨ ਜੋ ਹੈ ਕਿਸੇ ਨਾ ਕਿਸੇ ਸੈਲੀਬ੍ਰਿਟੀ ਦਾ ਫੈਨ ਹੁੰਦਾ ਹੈ। ਪਰ ਅੱਜ ਮੈਂ ਜਿਨ੍ਹਾਂ ਦੋ ਕ੍ਰੇਜ਼ੀ ਸਿਰਫਰਾਂ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੀ ਹਾਂ, ਲੁਧਿਆਣਾ ਦੇ ਉਹ ਵਾਸੀ ਨੇ ਤੇ ਉਹ ਇੱਕ ਨਹੀਂ, ਦੋ ਨਹੀਂ, ਬਲਕਿ ਬਾਲੀਵੁੱਡ ਇੰਡਸਟਰੀ ਹੋਵੇ ਜਾਂ ਫਿਰ Pollywood ਇੰਡਸਟਰੀ ਹੋਵੇ, ਸਾਰੇ ਹੀ ਸਟਾਰਸ ਦੇ ਉਹ ਫੈਨਸ ਨੇ। ਤੇ ਕਿੰਨੇ ਉਹ ਕ੍ਰੇਜ਼ੀ ਨੇ ਉਹਨਾਂ ਦੇ ਨਾਲ ਫੋਟੋ ਖਿਚਵਾਉਣ ਲਈ, ਇਹ ਅਸੀਂ ਇਹਨਾਂ ਤੋਂ ਜਾਣ ਲਵਾਂਗੇ, ਪਰ ਉਸ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਨਾਮ ਹੈ ਉਹਨਾਂ ਦਾ ਰਿਤੇਸ਼ ਸੂਦ ਤੇ ਕਮਲ ਭੰਡਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਸਭ ਤੋਂ ਪਹਿਲਾਂ ਜਿਹੜਾ ਹੈ ਤੁਸੀਂ ਕਲਿੱਕ ਕਰਵਾਇਆ ਹੈ, ਕਿਹੜੇ ਸੈਲੀਬ੍ਰਿਟੀ ਦੇ ਨਾਲ ਕਲਿੱਕ ਕਰਵਾਇਆ?
Gurdas Maan ਜੀ ਨਾਲ, Gurdas Maan ਸਾਹਿਬ।
ਅੱਛਾ, ਤੇ ਇਹ ਕਰੇਜ਼ ਕਦੋਂ ਤੋਂ ਪੈਦਾ ਹੋਇਆ ਵੀ ਫੋਟੋਜ਼ ਜੋ ਨੇ ਖਿਚਵਾਉਣੀਆਂ ਹੀ ਖਿਚਵਾਉਣੀਆਂ?
ਮੈਮ, ਇੱਦਾਂ ਸੀਗਾ ਜੀ, ਫਸਟ ਟਾਈਮ ਨਾ ਜਦੋਂ ਪਹਿਲਾਂ ਮੈਂ ਫੇਸਬੁੱਕ ID ਬਣਾਈ ਅਤੇ ਮੈਂ ਆਪਣੀ ਪਿਕ ਅਪਲੋਡ ਕਰਦਾ ਸੀਗਾ ਅਤੇ 20, 30, 50 ਲਾਈਕ ਮਿਲਦੇ ਸੀਗੇ। ਮੈਂ 2009 ਦੇ ਵਿੱਚ ਬਣਾਈ ਸੀ ਆਪਣੀ ID ਅਤੇ ਫਸਟ ਟਾਈਮ ਨਾ ਆਪਾਂ ਜਦੋਂ Gurdas Maan ਜੀ ਨਾਲ ਮਿਲੇ ਅਤੇ ਮਾਨ ਸਾਹਿਬ ਨਾਲ ਜਦੋਂ ਅਸੀਂ ਫੋਟੋ ਪਾਈ ਤਾਂ ਮੈਨੂੰ 160, 70 ਲਾਈਕ ਮਿਲ ਗਏ ਅਤੇ ਮੈਂ ਕਿਹਾ ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਉਸ ਤੋਂ ਬਾਅਦ ਜਿੱਦਾਂ ਨੋਰਮਲ ਆਪਾਂ ਫੋਟੋ ਆਪਣੀ ਅਪਲੋਡ ਕਰਦੇ ਤਾਂ ਮੈਂ ਆਪਣੀ ਅਪਲੋਡ ਕੀਤੀ ਫੋਟੋ ਅਤੇ ਫਿਰ ਉਹੀ ਨਹੀਂ ਨਹੀਂ, ਫਿਰ ਉਹ ਨੋਰਮਲੀ 30, 40 ਅਤੇ ਮੈਂ ਕਿਹਾ ਮੈਨੂੰ ਬੜਾ ਅਜੀਬ ਲੱਗਿਆ।
ਲਾਈਕਸ ਵੱਧ ਗਏ।
ਮੈਂ ਕਿਹਾ 160, 70 ਉਹਦੇ 'ਚ ਮਿਲੇ, ਇਹਦੇ 'ਚ 30, 40। ਫਿਰ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਨਾ ਕਰੇਜ਼ ਜਾਗ ਪਿਆ ਕਿ ਨਹੀਂ, ਹੁਣ ਆਪਾਂ ਇਹ ਫੋਟੋਆਂ ਖਿਚਵਾਉਣੀਆਂ ਵਾ ਅਤੇ ਇਸੇ ਲਾਈਨ ਦੇ ਵਿੱਚ ਅਸੀਂ ਮਤਲਬ ਕਿ ਨਾ ਇੰਟਰਸਟ ਪੈ ਗਿਆ ਸਾਨੂੰ ਕਿ ਅਸੀਂ।
ਅੱਛਾ, ਤੇ ਤੁਸੀਂ ਸਭ ਤੋਂ ਪਹਿਲਾਂ ਕਿਹਦੇ ਨਾਲ ਕਲਿੱਕ ਕਰਵਾਇਆ?
ਮੈਂ ਵੀ Gurdas Maan ਜੀ ਨੂੰ ਮਿਲਿਆ ਸੀ ਸਭ ਤੋਂ ਪਹਿਲਾਂ, ਹਾਂਜੀ।
ਅੱਛਾ, ਤੇ ਤੁਸੀਂ ਦੋਨੋਂ ਇਕੱਠੇ ਮਿਲੇ ਕਿਵੇਂ?
ਅਸੀਂ ਬਚਪਨ ਤੋਂ ਇੱਕ ਦੂਸਰੇ ਦੇ ਫਰੈਂਡ ਹਾਂ ਅਤੇ ਨਾਲ ਇਕੱਠੇ ਪੜ੍ਹਾਈ ਕੀਤੀ ਹੈ ਆਪਾਂ ਸਕੂਲ ਦੀ, ਅਤੇ ਇੱਕ ਦੂਸਰੇ ਨਾਲ ਹੀ ਰਹੀਦਾ।
ਅੱਛਾ, ਤੇ ਅੱਜ ਤੱਕ ਦੇ ਇਹ ਦੱਸੋ ਵੀ ਇੱਕ ਸਟਾਰ ਐਸਾ ਜਿਹਦੇ ਨਾਲ ਤੁਸੀਂ ਪੰਜ ਜਾਂ ਫਿਰ ਪੰਜ ਤੋਂ ਜ਼ਿਆਦਾ ਵਾਰ ਕਲਿੱਕ ਕਰਵਾ ਚੁੱਕੇ ਹੋ?
ਨਹੀਂ, ਮੈਂ ਇੱਕ ਨਹੀਂ, ਮੇਰੇ ਤਾਂ ਬਹੁਤ ਹੋਊਗੇ ਜੀ।
ਅੱਛਾ,
ਮੈਂ ਪੰਜ ਤਾਂ ਬਹੁਤ ਥੋੜ੍ਹੇ ਕਹਿ ਤਾ ਤੁਸੀਂ, ਮੈਂ ਕਈ ਸਟਾਰ ਇੱਦਾਂ ਦੇ ਜਿਨ੍ਹਾਂ ਨਾਲ 20 ਤੋਂ 25 ਵਾਰੀ ਮਿਲ ਚੁੱਕਾ ਵਾਂ।
Totally crazy about stars.
ਹਾਂਜੀ, ਪੰਜਾਬੀ ਤਾਂ ਤੁਸੀਂ ਲਾ ਲਓ 20 20, 25 25 ਸਾਰੇ ਜਿੰਨੇ ਵੀ ਹੈਗੇ ਪੰਜਾਬੀ, ਕੋਈ ਇਹੋ ਜਿਹਾ ਸਿੰਗਰ ਐਕਟਰ ਨਹੀਂ ਹੈਗਾ ਜਿਹਨੂੰ ਮੈਂ 20 20 25 25 ਵਾਰੀ ਨਹੀਂ ਮਿਲਿਆ ਹੋਊਗਾ।
ਇਦਾਂ ਦਾ ਕੀ ਤੁਹਾਨੂੰ ਲੱਗਦਾ ਵੀ ਤੁਸੀਂ ਜਿਹੜਾ ਕਲਿੱਕ ਕਰਵਾਉਣ ਲਈ ਸਪੈਸ਼ਲ ਜਾਂਦੇ ਹੋ? ਅੱਛਾ, ਕਦੇ ਕਦੇ ਇਦਾਂ ਵੀ ਹੁੰਦਾ ਵੀ ਆਪਾਂ ਅਕਸਰ ਹੀ ਦੇਖਿਆ ਵੀ ਜਦੋਂ ਕਿਤੇ ਸਟਾਰ ਆਇਆ ਹੋਵੇ ਕੋਈ, ਬਾਊਂਸਰਸ ਦੀ ਪਹਿਲੀ ਗੱਲ ਤਾਂ ਐਂਟਰੀ ਨਹੀਂ ਕਰਨ ਦਿੰਦੇ ਅੰਦਰ, ਤੇ ਤੁਸੀਂ ਐਂਟਰੀ ਕਿਵੇਂ ਕਰਾਉਂਦੇ ਹੋ ਔਰ ਸਪੈਸ਼ਲ ਕਲਿੱਕ ਕਿਵੇਂ ਕਰਾ ਕੇ ਆਉਂਦੇ ਹੋ?
ਮੈਡਮ, ਇੱਦਾਂ ਹੁੰਦਾ ਜੀ, ਪਹਿਲੀ ਗੱਲ ਤਾਂ ਜੀ ਬਾਊਂਸਰ ਹੈ ਜਿਹੜੇ, ਉਹ ਮਤਲਬ ਗਲਤ ਨਹੀਂ ਹੁੰਦੇ ਹੈਗੇ। ਰਿਕੁਐਸਟ ਕਰੋ ਜੀ, ਸਾਰਾ ਕੁਛ ਹੋ ਜਾਂਦਾ। ਆਪਾਂ ਬੜੇ ਪਿਆਰ ਨਾਲ ਕਹੀਦਾ ਕਿ ਭਾਅ ਜੀ ਪਿਕ ਕਰਵਾਉਣੀ ਹੈ, ਜਾਂ ਹੁਣ ਤਾਂ ਚਲੋ ਥੋੜ੍ਹੇ ਰਿਲੇਸ਼ਨ ਹੀ ਇੱਦਾਂ ਦੇ ਬਣ ਗਏ, ਹੁਣ ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ। ਪਹਿਲਾਂ ਸ਼ੁਰੂ ਸ਼ੁਰੂ 'ਚ ਬਹੁਤ ਦਿੱਕਤ ਆਉਂਦੀ ਸੀਗੀ, ਜਿੱਦਾਂ ਕੋਈ ਮਨਾ ਕਰਦੇ ਸੀਗੇ, ਕਹਿ ਦਿੰਦੇ ਸਰ ਪਿਕ ਕਰਵਾਉਣੀ ਇੱਕ, ਕੋਈ ਇੱਦਾਂ ਦੀ ਗੱਲ ਨਹੀਂ। ਨਾਲ ਉਹ ਦੇਖ ਲੈਂਦੇ ਆ ਅਸੀਂ ਫੈਨ ਹੈ, ਅਤੇ ਨਾਲ ਅਸੀਂ ਮਤਲਬ ਜੇ ਸੋਚ ਲਿਆ ਪਿਕ ਕਰਾਉਣੀ, ਅਸੀਂ 2 3 ਘੰਟੇ, 4 ਘੰਟੇ, 5 ਘੰਟੇ, 6 ਘੰਟੇ ਵੀ ਖਰਾਬ ਕੀਤੇ ਕਰ ਲਈਦਾ, ਕਰਨਾ ਪੈਂਦਾ ਜੀ।
ਅੱਛਾ, ਇੰਤਜ਼ਾਰ ਕਰਦੇ ਹੋ।
ਅਤੇ
ਅੱਛਾ, ਤੇ ਵੈਸੇ ਤੁਸੀਂ ਪੇਸ਼ੇ ਤੋਂ ਕੰਮ ਕੀ ਕਰਦੇ ਹੋ?
ਮੇਰਾ ਜੀ ਮੋਬਾਈਲਾਂ ਦਾ ਕੰਮ, ਆਈਫੋਨ ਦਾ ਕੰਮ ਹੈ ਮੇਰਾ।
ਅੱਛਾ, ਤੇ ਆਪਣੇ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਬਿਜ਼ਨਸ ਤੇ ਕੋਈ ਇਫੈਕਟ ਪੈਂਦਾ ਹੋਊਗਾ ਵੀ ਇੰਨਾ ਟਾਈਮ ਤੁਸੀਂ ਸਪੈਸ਼ਲ ਕੱਢ ਕੇ ਜਾਂਦੇ ਹੋ ਸਟਾਰ ਨਾਲ ਫੋਟੋ ਕਲਿੱਕ ਕਰਾਉਣ ਲਈ?
ਮੈਡਮ, ਇਫੈਕਟ ਤਾਂ ਪੈਂਦਾ ਵਾ, ਲੇਕਿਨ ਹੁਣ ਸ਼ੌਂਕ ਆ, ਹੁਣ ਉਹ ਤਾਂ ਪੂਰੇ ਕਰਨੇ ਆ। ਨਹੀਂ, ਮੈਨੂੰ ਮੇਰੇ ਕੰਮ ਨੂੰ ਫਾਇਦਾ ਵੀ ਬਹੁਤ ਹੋਇਆ ਵਾ ਇਸ ਚੀਜ਼ ਨਾਲ, ਮੇਰੀ ਜਾਣ ਮਤਲਬ ਜਾਣ ਪਛਾਣ ਬਹੁਤ ਬਣੀ ਹੈ ਅਤੇ ਬਹੁਤ ਫਰਕ ਪਿਆ ਇਸ ਚੀਜ਼ ਨੂੰ। ਬਾਕੀ ਹੁਣ ਪਤਾ ਹੀ ਗੱਲ ਹੈ, ਸ਼ੌਂਕ ਪਏ ਹੋਏ ਜੀ, ਸ਼ੌਂਕ ਤਾਂ।
ਜੀ। ਤੇ ਕਦੇ ਇਸ ਤਰ੍ਹਾਂ ਹੋਇਆ ਵਾ ਵੀ ਲੁਧਿਆਣਾ ਦੇ ਵਿੱਚ ਜੇ ਕੋਈ ਸਟਾਰ ਆਇਆ ਤਾਂ ਤੁਸੀਂ ਕਲਿੱਕ ਕਰਾਉਣ ਗਏ ਹੋ, ਪਰ ਆਊਟ ਆਫ the city ਜਾ ਕੇ ਤੁਸੀਂ ਕਦੇ ਕਲਿੱਕ ਕਰਵਾਇਆ ਹੋਵੇ?
ਬਿਲਕੁਲ ਮੈਮ, ਅੰਮ੍ਰਿਤਸਰ, ਜਲੰਧਰ, ਦਿੱਲੀ। ਮੈਂ ਅਰਜੀਤ ਸਿੰਘ ਜੀ ਨੂੰ ਮਿਲਣ ਗਿਆ ਸੀ ਗੁੜਗਾਉਂ 'ਚ। ਉਹਨਾਂ ਨਾਲ ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ, ਬੜੇ ਹੀ ਵਧੀਆ ਸੀਗੇ, ਡਾਊਨ ਟੂ ਅਰਥ ਸੀਗੇ ਅਤੇ ਉਹਨਾਂ ਨੇ ਮੈਨੂੰ ਵਧੀਆ ਵੀ ਕਿਹਾ ਕਿ ਮਤਲਬ ਕਿ ਤੂੰ ਮੈਨੂੰ ਇੰਨੀ ਦੂਰੋਂ ਮਿਲਣ ਆਇਆ ਵਾ, ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ।
ਅੱਛਾ, ਤੇ ਇਹ ਇੰਨੀ ਦੂਰ ਤੱਕ ਬੇਸਿਕਲੀ ਆਪਾਂ ਕਲਿੱਕ ਵੀ ਤਦ ਹੀ ਕਰਾ ਸਕਦੇ ਜੇਕਰ ਸਾਡੇ ਕੰਟੈਕਟਸ ਹੋਣ, ਹੈ ਨਾ? ਤੇ ਤੁਸੀਂ ਜਦੋਂ ਜਾਂਦੇ ਹੋ ਫਿਰ ਕੰਟੈਕਟਸ ਕਿਵੇਂ ਬਣਦੇ ਨੇ ਔਰ ਕਿਵੇਂ ਤੁਸੀਂ ਕਲਿੱਕ ਕਰਾਉਂਦੇ ਹੋ?
ਬਸ ਮੈਮ, ਰਿਕੁਐਸਟ ਕਰ ਦਈਦੀ ਹੈ ਕਿ ਅਸੀਂ ਇੰਨੀ ਦੂਰੋਂ ਆਏ ਹਾਂ। ਮੈਂ
ਪਰ ਉੱਥੇ ਭੀੜ ਦੇਖਿਆ ਕਿੰਨੀ ਜ਼ਿਆਦਾ ਹੁੰਦੀ ਆ, ਇੱਕ ਇਨਸਾਨ ਨਹੀਂ ਬਹੁਤ ਸਾਰੇ ਲੋਕ ਹੋਣਗੇ ਅਰੀਜੀਤ ਦੇ ਫੈਨਸ।
ਮੈਮ, ਲੱਕ ਵੀ ਚੀਜ਼ ਹੁੰਦੀ ਹੈ।
ਅੱਛਾ, ਤੇ ਕਦੇ ਐਵੇਂ ਹੋਇਆ ਵੀ ਤੁਸੀਂ ਸਪੈਸ਼ਲੀ ਪੇਮੈਂਟ ਕੀਤੀ ਹੋਵੇ ਕਿਸੇ ਸਟਾਰ ਨਾਲ ਫੋਟੋ ਕਲਿੱਕ ਕਰਾਉਣ ਲਈ?
ਨਹੀਂ ਮੈਡਮ, ਪੇਮੈਂਟ ਤਾਂ ਨਹੀਂ ਕੀਤੀ, ਇੱਦਾਂ ਦੀ ਨਹੀਂ। ਹੁਣ ਪਿੱਛੇ ਸਲਮਾਨ ਖਾਨ ਜੀ ਆਏ ਸੀ ਭਾਰਤ ਫਿਲਮ ਦੀ ਸ਼ੂਟਿੰਗ ਕਰਨ ਲਈ, ਅਤੇ ਮੈਂ ਆਪਣੇ ਪਾਪਾ ਨੂੰ ਕਿਹਾ, ਮੈਂ ਕਿਹਾ ਮੈਂ ਫੋਟੋ ਕਰਵਾਉਣੀ ਹੈ, ਜੋ ਮਰਜ਼ੀ ਹੋਏ ਫੋਟੋ ਕਰਵਾਉਣੀ ਕਰਵਾਉਣੀ ਹੈ।
ਜੀ।
ਅਤੇ ਮੈਂ 8 ਦਿਨ ਆਪਣੀ ਸ਼ੋਪ ਬੰਦ ਰੱਖੀ ਅਤੇ ਮੈਂ 8 ਦਿਨ ਲਈ ਰੂਮ ਲੈ ਲਿਆ ਉੱਥੇ।
ਅੱਛਾ, ਆਲ ਰਾਈਟ।
ਹਾਂਜੀ, ਮਤਲਬ ਮੇਰਾ ਆ ਗਿਆ ਸੀਗਾ ਜੀ 80 ਤੋਂ 90 ਹਜ਼ਾਰ ਰੁਪਏ ਦਾ ਖਰਚਾ ਆ ਗਿਆ ਸੀਗਾ।
ਅੱਛਾ,
ਲੇਕਿਨ ਸੋਚ ਲਿਆ ਫੋਟੋ ਕਰਵਾਉਣੀ ਹੈ ਤਾਂ ਕਰਵਾਉਣੀ ਹੈ। ਅਤੇ ਘਰ ਦੇ ਫੋਨ ਕਰਦੇ ਸੀਗੇ, ਹੁਣ ਉਹਨਾਂ ਨੂੰ ਪਤਾ ਸੀਗਾ ਸ਼ੁਰੂ ਸ਼ੁਰੂ 'ਚ ਕੀ ਹੁੰਦਾ ਸੀਗਾ, ਉਹ ਮਨਾ ਕਰਦੇ ਸੀਗੇ ਕਿ ਇਹ ਚੀਜ਼ਾਂ 'ਚ ਕੀ ਰੱਖਿਆ ਪੁੱਤ, ਇਹ ਵਿਹਲੇ ਕੰਮ ਹੈ, ਇੱਦਾਂ ਉੱਦਾਂ। ਹੁਣ ਉਹਨਾਂ ਨੂੰ ਪਤਾ ਹਟਣਾ ਨਹੀਂ ਹੈਗਾ। ਚਲੋ ਇਹ ਕੋਈ ਗਲਤ ਐਪ ਥੋੜ੍ਹੀ ਹੈ, ਲੋਕ ਪਤਾ ਨਹੀਂ ਕੀ ਕੁਛ ਕਰਦੇ ਆ। ਅਸੀਂ ਤਾਂ ਫਿਰ ਸਾਡੇ ਤਾਂ ਸ਼ੌਂਕ ਥੋੜ੍ਹੇ ਜਿਹੇ ਇੱਦਾਂ ਵਾ। ਅਤੇ ਹੁਣ ਜਦੋਂ ਕਿਤੇ ਜਾਣਾ ਹੋਵੇ, ਪਾਪਾ ਕਹਿੰਦੇ ਕਿ ਯਾਰ ਤੇਰੀ ਤੂੰ ਫੋਟੋ ਕਰਾਉਣ ਜਾ ਰਿਹਾ? ਮੈਂ ਹਾਂਜੀ। ਤੇਰੀ ਸ਼ੇਪ ਥੋੜ੍ਹੀ ਸਹੀ ਨਹੀਂ ਹੈਗੀ, ਫੋਟੋ ਵਧੀਆ ਨਹੀਂ ਆਣੀ। ਹੁਣ ਉਹ ਸਪੋਰਟ ਕਰਦੇ ਆ, ਮਨਾ ਨਹੀਂ ਕਰਦੇ ਹੈਗੇ। ਮੰਮੀ ਪਾਪਾ ਦੋਨੋਂ ਹੀ ਨਹੀਂ ਮਨਾ ਕਰਦੇ ਹੈਗੇ। ਅਤੇ ਮੈਂ ਉਦੋਂ ਫਿਰ ਪੂਰੇ 7 ਦਿਨ ਪੂਰਾ ਵੇਟ ਕਰਦਾ ਰਿਹਾ, ਹੋਈ ਨਹੀਂ ਫੋਟੋ। ਅਤੇ ਅੱਠਵੇਂ ਦਿਨ ਬਸ ਕਿਸਮਤ ਥੋੜ੍ਹੀ ਜਿਹੀ ਸਾਥ ਦੇ ਗਈ।
ਅੱਛਾ, ਤੇ ਟੋਟਲ ਜੇ ਮੈਂ ਗੱਲ ਕਰਾਂ, ਅੱਜ ਤੱਕ ਕਿੰਨੇ ਸਟਾਰਸ ਨੂੰ ਮਿਲ ਚੁੱਕੇ ਹੋ?
ਮੈਂ 200 ਤੋਂ 250 ਸਟਾਰਾਂ ਨੂੰ ਮਿਲ ਚੁੱਕਾ।
ਅੱਛਾ, ਤੇ ਤੁਸੀਂ?
ਮੈਂ 700 ਤੋਂ 800 ਸਟਾਰਾਂ ਨੂੰ ਮਿਲ ਚੁੱਕਾ ਵਾਂ।
ਅੱਛਾ, ਆਪਾਂ ਗੱਲ ਕਰ ਰਹੇ ਹਾਂ ਇੱਥੇ ਸਟਾਰਸ ਦੀ, ਮਤਲਬ ਬਾਲੀਵੁੱਡ ਇੰਡਸਟਰੀ ਦੇ ਔਰ Pollywood ਇੰਡਸਟਰੀ ਦੇ, ਪਰ ਜੇ ਮੈਂ ਗੱਲ ਕਰਾਂ ਕ੍ਰਿਕਟਰਸ ਦੀ, ਤੁਸੀਂ ਕਿਹੜੇ ਕਿਹੜੇ ਕ੍ਰਿਕਟਰ ਨੂੰ ਮਿਲ ਚੁੱਕੇ ਹੋ?
ਮੈਂ ਵਿਰਾਟ ਕੋਹਲੀ ਨੂੰ ਮਿਲ ਚੁੱਕਾ ਜੀ, ਅਤੇ ਇੱਕ ਆਪਣਾ ਨੂੰ ਨਾਮ ਯਾਦ ਨਹੀਂ ਆ ਰਿਹਾ ਉਹਨਾਂ ਦਾ।
ਮੈਂ ਵਿਰਾਟ ਕੋਹਲੀ ਜੀ ਨੂੰ ਮਿਲਿਆ ਵਾਂ, ਸਹਿਵਾਗ ਨੂੰ ਮਿਲਿਆ ਵਾਂ, ਯੁਵਰਾਜ ਭਾਜੀ ਨੂੰ ਮਿਲਿਆ, ਭੁਵਨੇਸ਼ਵਰ ਕੁਮਾਰ ਨੂੰ ਮਿਲਿਆ ਅਤੇ ਇੱਕ ਭੱਜੀ ਭਾਜੀ ਨੂੰ ਮਿਲਿਆ ਵਾਂ। ਅਤੇ ਬਾਹਰਲੇ ਵੀ ਹੈਗੇ ਆ, ਉਹ ਮੈਨੂੰ ਨਾਮ ਨਹੀਂ ਉਹਨਾਂ ਦਾ ਯਾਦ ਹੈ, ਆਸਟ੍ਰੇਲੀਆ ਦੇ ਹੈ ਚਾਰ ਪੰਜ, ਉਹਨਾਂ ਨੂੰ ਵਿਰਾਟ ਭਾਜੀ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਿਆ, ਦੋ ਤਿੰਨ ਵਾਰੀ ਮਿਲਿਆ ਵਿਰਾਟ ਭਾਜੀ ਨੂੰ।
ਅੱਛਾ, ਕਿਆ ਬਾਤ ਹੈ। ਅੱਛਾ, ਆਪਣੇ ਇੱਥੋਂ ਲੁਧਿਆਣੇ ਤੋਂ ਬਾਹਰ ਨਿਕਲੇ ਕਿਸੇ ਸਿਟੀ ਦੇ ਵਿੱਚ ਮਿਲ ਕੇ ਆਏ ਹੋ ਸਪੈਸ਼ਲ, ਔਰ ਕਿੰਨੀ ਵਾਰ ਮਿਲ ਕੇ ਆਏ ਹੋ?
ਮੈਂ ਜੀ ਬੰਬੇ ਗਿਆ ਸੀ ਇੱਥੋਂ ਦੀ ਸਪੈਸ਼ਲ, ਅਤੇ ਮੈਨੂੰ ਕਿਸੇ ਨੇ ਦੱਸਿਆ ਕਿ ਉੱਥੇ ਤੁਸੀਂ ਜਾਓਗੇ ਨਾ ਅਤੇ ਉੱਥੇ ਮਤਲਬ ਕਿ ਮਿਲ ਜਾਂਦੇ ਆ। ਅਤੇ ਮੈਂ, ਮੇਰਾ ਫਰੈਂਡ, ਆਪਾਂ ਦੋਨੋਂ ਆਪਾਂ ਮੈਂ ਦੋ ਵਾਰੀ ਗਿਆ, ਇੱਕ ਵਾਰੀ ਇਹ ਮੇਰੇ ਨਾਲ ਗਿਆ, ਇੱਕ ਵਾਰੀ ਮੈਂ ਇਕੱਲਾ ਗਿਆ। ਅਤੇ ਆਪਾਂ ਇੱਥੋਂ ਦੀ ਟਿਕਟ ਕਰਵਾਈ ਚੰਡੀਗੜ੍ਹ ਤੋਂ ਅਤੇ ਚੱਲ ਗਏ ਉੱਥੇ। ਉੱਥੇ ਜਾ ਕੇ ਸਾਨੂੰ ਕੁਛ ਪਤਾ ਨਹੀਂ ਸੀਗਾ। ਉੱਥੇ ਆਪਾਂ ਏਅਰਪੋਰਟ 'ਤੇ ਉਤਰੇ ਹਾਂ ਅਤੇ ਉੱਥੇ ਇੱਕ ਕੰਟੀਨ ਹੈ, ਉੱਥੇ ਇੱਕ ਮੁੰਡਾ ਹੈਗਾ, ਉਹ ਪੰਜਾਬ ਦਾ ਹੀ ਹੈ, ਅਤੇ ਉਹਨੂੰ ਜਾ ਕੇ ਆਪਾਂ ਜਾ ਕੇ ਪੁੱਛਿਆ ਕਿ ਭਾਈ ਯਹਾਂ ਪੇ ਬਾਲੀਵੁੱਡ ਐਕਟਰ ਕਹਾਂ ਸੇ ਮਿਲ, ਮਤਲਬ ਕਹਾਂ ਮਿਲੇਂਗੇ?
ਹੂੰ ਹੂੰ
ਉਹਨੂੰ ਪੁੱਛਿਆ ਅਤੇ ਉਹ ਸਾਡੇ ਵਰਗਾ ਹੀ ਸੀਗਾ ਅਤੇ ਉਹਨੇ ਸਾਨੂੰ ਫੋਟੋਆਂ ਦਿਖਾਈਆਂ ਇੱਦਾਂ ਇੱਦਾਂ ਦਾ ਮੈਂ। ਫਿਰ ਉਹਨੇ ਸਾਨੂੰ ਇੱਕ ਦੋ ਜਿੰਮ ਦੱਸੇ, ਫਿਰ ਅਸੀਂ ਉਹ ਜਿੰਮ 'ਚ ਗਏ। ਉਹ ਜਿੰਮ ਦੀ ਫੀਸ ਸੀਗੀ ਪਰ ਡੇ ਦੇ ਹਿਸਾਬ ਨਾਲ 1500 ਰੁਪਏ ਸੀਗੀ। ਅਸੀਂ 2-3 ਦਿਨ ਦੀ ਪੇ ਕੀਤੀ ਅਤੇ ਉੱਥੇ ਸਾਨੂੰ ਟਾਈਗਰ ਸ਼ਰਾਫ ਜੀ, ਕਰਿਸ਼ਮਾ ਕਪੂਰ ਜੀ, ਕਟਰੀਨਾ ਕੈਫ, ਉਹ ਹੋਰ ਸੈਫ ਅਲੀ ਖਾਨ।
ਅੱਛਾ, ਤਕਰੀਬਨ ਮਿਲ ਲਿਆ ਸਾਰਿਆਂ ਨੂੰ।
ਹਾਂਜੀ, ਸਾਰਿਆਂ ਨੂੰ ਮਿਲਿਆ ਜੀ, ਮੈਂ ਸਿਰਫ ਅਮਿਤਾਭ ਬੱਚਨ ਨੂੰ ਨਹੀਂ ਮਿਲਿਆ।
ਤੇ ਹਾਂ, ਤੇ ਸਟਾਰਸ ਤਾਂ ਆਏ ਦਿਨ ਹੁਣ ਨਵੇਂ ਨਵੇਂ ਗਾਇਕ ਆ ਰਹੇ ਨੇ, ਨਵੇਂ ਨਵੇਂ ਆ ਰਹੇ ਨੇ। ਹੁਣ ਮਤਲਬ ਤੁਸੀਂ ਇਹ ਕੰਟੀਨਿਊ ਰੱਖਣਾ ਜਾਂ ਫਿਰ ਕਿ ਜਿਨ੍ਹਾਂ ਨੂੰ ਪਹਿਲਾਂ ਨੂੰ ਮਿਲ ਚੁੱਕੇ ਹੋ ਉਹਨਾਂ ਹੀ ਬਹੁਤ ਹੈ?
ਨਹੀਂ ਮੈਡਮ, ਮੈਂ ਦੇਖੋ ਜੀ, ਪਤਾ ਹੀ ਗੱਲ ਹੁੰਦੀ ਹੈ, ਜਿੱਦਾਂ ਹੁਣ ਕੋਈ ਕਹਿੰਦਾ ਨਾ ਕਿ ਤੁਸੀਂ ਆਹ ਸਿੰਗਰ ਨੂੰ ਮਿਲੇ ਤਾਂ ਹੋਏ ਹੋ, ਸਾਡੀ ਸੋਚ ਪਤਾ ਕੀ ਹੁੰਦੀ ਹੈ ਕਿ ਅਸੀਂ ਮਿਲੇ ਹੋਏ ਹਾਂ, ਲੇਕਿਨ ਇਹ ਕੱਪੜਿਆਂ 'ਚ ਨਹੀਂ ਸਾਡੀ ਫੋਟੋ ਹੈਗੀ, ਆਪਾਂ ਇਹ 'ਚ ਵੀ ਕਰਾਈਏ।
ਅੱਛਾ, ਕੱਪੜੇ ਚੇਂਜ ਕਰਕੇ ਕਲਿੱਕ ਕਰਾਉਂਦੇ ਹੋ।
ਹਾਂਜੀ, ਮਤਲਬ ਜਿੱਦਾਂ ਹੁਣ 20-20 ਵਾਰੀ ਮਿਲ ਲਿਆ, ਲੇਕਿਨ ਹੁਣ ਅੱਧੇ ਤੋਂ ਜ਼ਿਆਦਾ ਤਾਂ ਪਛਾਣਨ ਹੀ ਲੱਗ ਗਏ। ਹੁਣ ਕਹਿੰਦੇ ਹੀ ਨਹੀਂ, ਮਤਲਬ ਉਹ ਦੇਖ ਲੈਂਦੇ ਆ, ਦੂਰੋਂ ਦੇਖ ਲੈਂਦੇ ਖੜ੍ਹਾ, ਉਹ ਕਹਿੰਦੇ ਆ ਜਾਓ ਯਾਰ, ਪਹਿਲਾਂ ਤੁਸੀਂ ਕਰਾ ਲਓ, ਸਾਰੇ ਹੀ ਜਾਣਦੇ ਉਹਨੂੰ। ਅਤੇ ਬਸ ਫਿਰ ਹੁਣ ਇੱਦਾਂ ਹੁਣ ਮਨ ਭਰਦਾ ਨਹੀਂ ਜੀ।
ਅੱਛਾ, ਤੇ ਤੁਸੀਂ ਆਪਸ ਦੇ ਵਿੱਚ ਕੰਟੈਕਟ ਕਿਵੇਂ ਕਰਦੇ ਹੋ? ਕਿੱਦਾਂ ਹੁਣ ਤੁਸੀਂ ਲੁਧਿਆਣਾ ਦੇ ਰਹਿਣ ਵਾਲੇ ਨਹੀਂ ਹੋ, ਰਾਈਟ? ਤੇ ਤੁਸੀਂ ਲੁਧਿਆਣਾ ਇੰਨੀ ਜਲਦੀ ਕਿਵੇਂ ਪਹੁੰਚ ਜਾਂਦੇ ਹੋ? ਜੇਕਰ ਕੋਈ ਸਟਾਰ ਆ ਜਾਏ, ਕਿਵੇਂ ਕੰਟੈਕਟ ਕਰਦੇ ਹੋ ਆਪਸ ਵਿੱਚ?
ਮੈਂ ਜੀ ਲਖਨਊ ਦੇ ਵਿੱਚ ਕੰਮ ਕਰਦਾ ਰੈਡੀਮੇਡ ਗਾਰਮੈਂਟ ਦਾ, ਸਵੈਗ ਫੈਸ਼ਨ ਦੇ ਨਾਮ ਤੋਂ ਮੇਰੀ ਸ਼ੋਪ ਹੈ।
ਜੀ ਜੀ,
ਅਤੇ ਇਹ ਮੈਨੂੰ ਫੋਨ ਕਰ ਦਿੰਦਾ ਕਿ ਇਸ ਤਰ੍ਹਾਂ ਕਰਕੇ ਕਿ ਅੱਜ ਆਰਟਿਸਟ ਆਇਆ ਵਾ, ਅਤੇ ਜੇ ਤਾਂ ਮੇਰਾ ਫੇਵਰੇਟ ਹੋਵੇ ਫਿਰ ਤਾਂ ਮੈਂ ਆਉਂਦਾ ਹੀ ਆਉਂਦਾ ਜ਼ਰੂਰ, ਜਾਂ ਫਿਰ ਫਰੀ ਹੋਵਾਂ ਤਾਂ ਫਿਰ ਮੈਂ ਪਰਮਾਨੈਂਟ ਹੀ ਆ ਜਾਂਦਾ, ਕੋਈ ਦਿੱਕਤ ਨਹੀਂ ਹੁੰਦੀ।
ਓਕੇ, ਹੂੰ ਹੂੰ
ਲੇਕਿਨ ਜਦੋਂ ਬਿਜ਼ੀ ਹੁੰਦਾ ਤਾਂ ਫਿਰ ਮੈਂ ਮਨਾ ਵੀ ਕਰ ਦਿੰਦਾ, ਲੇਕਿਨ ਮੇਰੀ ਕੋਸ਼ਿਸ਼ ਇਹੀ ਰਹਿੰਦੀ ਕਿ ਮੈਂ ਜਾ ਕੇ ਮਿਲਾਂ। ਜਿੱਦਾਂ ਪਰਮੀਸ਼ ਵਰਮਾ ਜੀ ਦੀ ਵਾਰੀ ਮੈਂ ਦੋ ਤਿੰਨ ਵਾਰੀ ਇੱਥੇ ਆਇਆ ਸੀ, ਮੈਨੂੰ ਇਹਨੇ ਦੱਸਿਆ ਕਿ ਆਏ ਹੋਏ ਆ। ਗੁਰੂ ਰੰਧਾਵਾ ਵਾਰੀ ਵੀ ਮੈਂ ਆਇਆ ਦੋ ਤਿੰਨ ਵਾਰੀ, ਅਤੇ ਇੱਕ ਵਾਰੀ ਆਪਣਾ Babbu Maan ਜੀ ਨੂੰ ਮਿਲਣ ਆਇਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਮਿਲੇ ਸੀ। ਬੜੀ ਖੁਸ਼ੀ ਮਿਲਦੀ ਹੈ ਮਿਲ ਕੇ।
ਤੇ ਇਸ ਤਰ੍ਹਾਂ ਦਾ ਵੀ ਹੁੰਦਾ ਹੈ ਵੀ ਇੱਕ ਪਾਰਟਿਕੂਲਰ ਸੈਲੈਬ੍ਰਿਟੀ ਦੇ ਤੁਸੀਂ ਫੈਨ ਹੋਵੋਗੇ, ਕਿਹਦੇ ਫੈਨ ਹੋ?
ਮੈਡਮ, ਮੈਂ Babbu Maan ਜੀ ਦਾ ਫੈਨ ਹੈ ਜੀ।
ਅੱਛਾ,
ਦੇਖੋ, Babbu Maan ਜੀ ਦੀ ਆਪਾਂ ਜਿੰਨੀ ਤਾਰੀਫ ਕਰੀਏ ਉਨੀ ਥੋੜ੍ਹੀ। ਤੁਸੀਂ ਦੇਖਿਆ ਹਰ ਦੂਜਾ ਸਿੰਗਰ Babbu Maan ਦੇ ਜੀ ਦੇ ਨਾਂ 'ਤੇ ਗਾਣਾ ਗਾਉਂਦਾ ਅਤੇ ਕਈ ਗਾਣੇ ਤੁਸੀਂ ਦੇਖਿਆ ਪਿੱਛੇ ਪਿੱਕ ਵੀ ਲੱਗੀ ਹੁੰਦੀ। ਉਹ Babbu Maan ਜੀ ਦੇ ਵਰਗੇ ਕੋਈ ਨਹੀਂ ਹੈਗਾ। ਦੇਖੋ ਜੀ, ਉਹਨਾਂ ਦੀ ਇੱਕ ਸਭ ਤੋਂ ਵੱਡੀ ਖਾਸੀਅਤ ਹੈ ਜੀ, ਲਾਸਟ ਸੰਡੇ ਹੁੰਦਾ, ਲਾਸਟ ਸੰਡੇ ਉਹ ਹਰ ਫੈਨ ਨੂੰ ਮਿਲਦੇ ਹੈ। ਸਵੇਰੇ 10 ਵਜੇ ਉੱਥੇ ਉਹਨਾਂ ਦਾ ਆਫਿਸ ਖੁੱਲ੍ਹ ਜਾਂਦਾ, ਹਰ ਫੈਨ ਦਾ ਨਾਮ ਲਿਖਿਆ ਜਾਂਦਾ, ਮੋਬਾਈਲ ਨੰਬਰ ਲਿਖਿਆ ਜਾਂਦਾ, ਸਾਰਾ ਕੁਝ ਲਿਖਿਆ ਜਾਂਦਾ।
ਮਤਲਬ ਤੁਹਾਡਾ ਵੀ ਐਡ ਹੋਇਆ ਉੱਥੇ ਨਾਮ?
ਹਾਂਜੀ, ਉਹ ਤਾਂ ਮਤਲਬ ਤਰੀਕੇ ਨਾਲ ਮਤਲਬ ਹੁਣ ਪਛਾਣਦੇ ਹੀ ਹੈ, ਜਿੱਦਾਂ ਉੱਥੇ ਹਰ ਫੈਨ ਨੂੰ ਮਿਲਿਆ ਜਾਂਦਾ। ਅਤੇ ਹੁਣ ਤੁਸੀਂ ਪਤਾ ਤੁਹਾਨੂੰ ਅੱਜ ਤੋਂ ਥੋੜ੍ਹੇ ਸਾਲ ਪਹਿਲਾਂ ਦੀ ਗੱਲ ਹੈ, ਇੱਕ ਦਾਮਨੀ ਦਾ ਹੋਇਆ ਸੀਗਾ ਨਾ ਦਿੱਲੀ ਦੇ ਵਿੱਚ, ਅਤੇ Babbu Maan ਜੀ ਨੇ ਉਹਨਾਂ ਲਈ ਗਾਣਾ ਵੀ ਗਾਇਆ।
ਹਾਂ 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 ਹਾਂ, ਜੀ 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 ਜੀ, ਓਕੇ।
ਹਾਂਜੀ, ਅਤੇ ਉਹ ਮਤਲਬ ਕਿ ਇੰਨੇ ਕੁ ਵਧੀਆ ਇਨਸਾਨ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ ਜੀ। ਉਹ ਸਪੈਸ਼ਲ ਲਾਸਟ ਸੰਡੇ ਉਹਨਾਂ ਨੇ ਹਰ ਫੈਨ ਲਈ ਰੱਖਿਆ ਹੋਇਆ, ਚਾਹੇ ਹੁਣ 500 ਬੰਦਾ, ਚਾਹੇ ਹੁਣ 700 ਬੰਦਾ। ਅਤੇ ਉਹਨਾਂ ਨੇ ਜੇ 10 ਵਜੇ ਸਵੇਰੇ ਬਹਿ ਗਏ ਹੈ ਨਾ ਮਤਲਬ ਕਿ ਮਿਲਣ ਲਈ, ਇਕੱਲੇ ਇਕੱਲੇ ਫੈਨ ਨਾਲ ਇਕੱਲੀ ਸਿੰਗਲ ਸਿੰਗਲ ਫੋਟੋ ਹੁੰਦੀ ਹੈ, ਗੱਲਬਾਤ ਵੀ ਕਰਦੇ ਆ, ਅਤੇ ਸ਼ਾਮ ਦੇ 7 ਵੱਜ ਜਾਣ, ਸਾਰਿਆਂ ਨੂੰ ਉੱਥੇ ਮਿਲ ਕੇ ਜਾਣਾ।
ਮਾਨ ਸਾਹਿਬ ਨੇ ਕਦੇ ਤੁਹਾਨੂੰ ਗਾਣਾ ਸੁਣਾਇਆ ਹੈ? ਕਦੇ ਤੁਹਾਡੀ ਡਿਮਾਂਡ ਤੇ? ਵੈਸੇ ਤਾਂ ਉਹ ਲਾਈਵ ਸ਼ੋਜ਼ ਦੇ ਵਿੱਚ ਮੇਬੀ ਜ਼ਿਆਦਾ ਗਾਉਂਦੇ ਨੇ।
ਹਾਂਜੀ, ਜਿੱਦਾਂ ਮੈਰਿਜ ਮੂਰਿਜ 'ਤੇ ਗਏ ਆ, ਉੱਥੇ ਕਹਿ ਦਿੱਤਾ ਜੀ, ਅਤੇ ਉੱਦਾਂ ਤਾਂ ਨਹੀਂ ਆਪਾਂ ਲਾਈਵ ਨਹੀਂ ਕਦੀ, ਐਵੇਂ ਝੂਠ ਨਹੀਂ ਬੋਲਾਂਗੇ। ਉੱਥੇ ਜਿੱਦਾਂ ਆਪਾਂ ਸੁਣਿਆ, ਠੀਕ ਆ, ਮਾਨ ਸਾਹਿਬ ਦੀ ਰੀਸ ਹੀ ਨਹੀਂ ਹੈਗੀ ਜੀ।
ਜੀ ਜੀ
ਸਭ ਤੋਂ ਉੱਤੇ ਇਸ ਟਾਈਮ Punjabi industry, ਮੈਂ ਕਹਿੰਦਾ ਉਹਨਾਂ ਤੋਂ ਉੱਤੇ ਕੋਈ ਸਿੰਗਰ ਨਹੀਂ ਹੈਗਾ ਜੀ।
ਜੀ। ਤੇ ਤੁਸੀਂ ਕਿਹਦੇ ਫੈਨ ਹੋ?
ਮੈਂ ਜੀ Babbu Maan ਜੀ ਦਾ ਹੀ ਫੈਨ ਹਾਂ, ਕਿਉਂਕਿ ਉਹ ਇੱਕ ਗਾਇਕੀ ਉਹਨਾਂ ਦੀ ਸ਼ੁਰੂ ਤੋਂ ਆਪਾਂ ਸੁਣਦੇ ਆਏ ਹਾਂ, ਬਹੁਤ ਵਧੀਆ। ਅੱਜ ਕੱਲ੍ਹ ਜੋ ਵੀ ਸਿੰਗਰ ਗਾ ਰਹੇ ਨੇ, ਉਹਨਾਂ ਦਾ ਹੀ ਲਿਖਿਆ, ਉਹਨਾਂ ਦੇ ਵਿੱਚੋਂ ਹੀ ਲੈ ਕੇ ਗਾ ਰਹੇ ਨੇ, ਅਤੇ ਆਪਾਂ ਨੂੰ ਜੋ ਉਹਨਾਂ 'ਚ Babbu Maan ਜੀ 'ਚੋਂ ਸੁਣਨ ਨੂੰ ਮਿਲਿਆ, ਉਹ ਹਜੇ ਵੀ ਕੁਛ ਕੁਛ ਸਿੰਗਰਾਂ ਤੋਂ ਮਿਸ ਲੱਗਦਾ ਵਾ, ਉਹ ਸੁਣਨ ਨੂੰ ਨਹੀਂ ਮਿਲਦਾ।
ਅੱਛਾ ਅੱਛਾ, ਤੇ ਮਾਨ ਸਾਹਿਬ ਨਾਲ ਕੰਟੈਕਟ ਸੋਲਿਡ ਹੈ ਤੁਹਾਡਾ?
ਨਹੀਂ, ਕੰਟੈਕਟ ਇੱਦਾਂ ਜੀ, ਮਤਲਬ ਕਿ ਜਿੱਦਾਂ ਹੁਣ ਅਸੀਂ ਮਤਲਬ ਮੈਨੂੰ ਪਛਾਣਦੇ ਆ ਸ਼ਕਲ ਤੋਂ, ਮਤਲਬ ਉਹਨਾਂ ਨੂੰ ਪਤਾ ਵਾ ਕਿ ਇਹ।
ਲਿੰਕ ਦੇ ਵਿੱਚ ਹੈਗੇ ਨੇ? ਓਕੇ, ਵੀ ਇਹ ਆਉਂਦਾ ਹੀ ਆਉਂਦਾ ਫੋਟੋ ਖਿਚਾਉਣ।
ਹਾਂਜੀ, ਮੈਂ 2000 ਹੁਣ ਮੈਂ ਤੁਹਾਨੂੰ ਦੱਸਿਆ ਜੀ, 9 'ਚ ਫੇਸਬੁੱਕ ID ਬਣਾਈ ਸੀਗੀ, ਤਾਂ 2010 ਦਾ ਇਹ ਹੁਣ ਲਾਈਨ 'ਚ ਪਿਆ ਹੋਇਆ।
ਜੀ
ਅਤੇ ਹੁਣ ਦੇਖੋ ਮੈਡਮ, ਮੈਂ ਤੁਹਾਨੂੰ ਦੋ ਵਾਰੀ ਮਿਲੂੰਗਾ, ਤੀਜੀ ਵਾਰੀ ਤੁਸੀਂ ਮੇਰੀ ਸ਼ਕਲ ਯਾਦ ਰੱਖੋਗੇ ਕਿ ਇਹ ਮੁੰਡਾ ਮਤਲਬ ਮੈਨੂੰ ਜਾਣਦਾ ਜਾਂ ਜਿੱਦਾਂ ਵੀ ਹੈ, ਪਤਾ ਲੱਗ ਜਾਂਦਾ ਕਿ ਇਹ ਮਤਲਬ ਕਿ ਆਉਂਦਾ ਰਹਿੰਦਾ ਵਾ।
ਜੀ ਜੀ ਜੀ,
ਹੁਣ ਫੈਨ ਹੈ, ਕੱਟੜ ਫੈਨ ਆ ਆਪਾਂ, ਹੋਰ ਕਿਸੇ ਪੰਜਾਬੀ ਸਿੰਗਰ ਦੇ ਨਹੀਂ ਫੈਨ। ਮਿਲੀ ਤਾਂ ਸਾਰਿਆਂ ਨੂੰ ਆ, ਸਾਰੇ ਵਧੀਆ ਲੱਗਦੇ ਆ। ਮਾਨ ਸਾਹਿਬ ਵਰਗੀ ਰੀਸ ਨਹੀਂ ਕੋਈ ਕਰ ਸਕਦਾ। ਉਹਨਾਂ ਦੇ ਕੱਟੜ ਫੈਨ ਹੈ ਜੀ, ਉਹਨਾਂ ਦੇ ਗਾਣੇ ਸੁਣ ਸੁਣ ਕੇ ਵੱਡੇ ਹੋਏ ਆ, ਤਾਂ ਉਹਨਾਂ ਦੇ ਗਾਣਿਆਂ ਦੇ ਵਿੱਚ ਕੋਈ ਮਤਲਬ ਹੈ, ਤੁਸੀਂ ਸੁਣੋ ਬੜੇ।
ਮੈਸੇਜ ਕਨਵੇਇੰਗ ਸੌਂਗਸ ਹੁੰਦੇ ਨੇ ਉਹਨਾਂ ਦੇ।
ਹਾਂਜੀ, ਤੁਸੀਂ ਵੀ, ਤੁਹਾਨੂੰ ਵੀ ਪਤਾ ਹੋਊਗਾ ਜੀ, ਤੁਹਾਨੂੰ ਜ਼ਿਆਦਾ ਨੌਲੇਜ ਹੈ ਇਸ ਚੀਜ਼।
ਜੀ ਜੀ ਜੀ।
ਉਹਨਾਂ ਦੇ ਗਾਣਿਆਂ ਦੇ ਵਿੱਚ ਕੋਈ ਮਤਲਬ ਹੈ ਜੀ, Babbu Maan ਜੀ ਵਰਗੀ ਰੀਸ ਨਹੀਂ ਕੋਈ।
ਰੈਪਰ ਕਿਹੜੇ ਨੂੰ ਮਿਲੇ ਹੋ ਤੁਸੀਂ ਅੱਜ ਤੱਕ?
ਮੈਂ ਬਾਦਸ਼ਾਹ ਭਾਜੀ ਨੂੰ ਮਿਲਿਆ ਵਾਂ, ਬਹੁਤ ਹੀ ਵਧੀਆ ਨੇਚਰ ਸੀ। ਮੈਂ ਉਹਨਾਂ ਨੂੰ ਲਖਨਊ ਮਿਲਿਆ ਸੀਗਾ ਅਤੇ ਉਹਨਾਂ ਦੇ ਬ੍ਰਦਰ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਮੈਂ ਬਾਦਸ਼ਾਹ ਭਾਈ ਦਾ ਫੈਨ ਹਾਂ, ਅਤੇ ਉਹ ਕਹਿੰਦੇ ਕਿ ਇਸ ਟਾਈਮ ਉਹ ਹੋਟਲ 'ਚੋਂ ਮਤਲਬ ਜਾ ਚੁੱਕੇ ਨੇ, ਅਤੇ ਮੈਂ ਕਿਹਾ ਨਹੀਂ, ਇੱਦਾਂ ਨਹੀਂ ਹੋ ਸਕਦਾ। ਅਤੇ ਫਿਰ ਮੈਂ ਉਹਨਾਂ ਨੂੰ ਹੋਰ ਤਰੀਕੇ ਨਾਲ ਰਿਕੁਐਸਟ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਅੱਛਾ। ਮੈਨੂੰ ਉਹਨਾਂ ਨੇ ਸਪੈਸ਼ਲ ਗੱਡੀ 'ਚ ਬਿਠਾਇਆ ਆਪਣੇ ਨਾਲ ਅਤੇ ਉਹਨਾਂ ਮੈਨੂੰ ਆਪਣੇ ਨਾਲ ਲੈ ਕੇ ਉਹਨਾਂ ਨੇ ਰੂਮ ਦੇ ਵਿੱਚ ਜਾ ਕੇ ਬਾਦਸ਼ਾਹ ਭਾਈ ਨਾਲ ਮਿਲਵਾਇਆ, ਅਤੇ ਉਹਨਾਂ ਦਾ ਨੇਚਰ ਇੰਨਾ ਵਧੀਆ ਸੀ ਕਿ ਮੈਨੂੰ ਇੱਦਾਂ ਲੱਗਿਆ ਕਿ ਮੈਂ ਇੱਕ ਰੈਪਰ ਨੂੰ, ਐਡੇ ਵੱਡੇ ਆਰਟਿਸਟ ਨੂੰ ਨਹੀਂ ਮਿਲ ਰਿਹਾ, ਕਿ ਇੱਕ ਨੋਰਮਲ ਇਨਸਾਨ ਨੂੰ ਮਿਲ ਰਿਹਾ, ਕਿ ਉਹਨਾਂ ਦਾ ਨੇਚਰ ਇੰਨਾ ਵਧੀਆ ਸੀ ਕਿ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੌਫੀ, ਚਾਹ, ਪਾਣੀ ਮਤਲਬ ਬਿਨਾਂ ਪੀਤੇ ਨਹੀਂ ਜਾਣਾ। ਅਤੇ ਮੈਨੂੰ ਉਹਨਾਂ ਦੀ ਲਈ ਰਿਸਪੈਕਟ ਅੱਜ ਵੀ ਮੇਰੇ ਦਿਲ 'ਚ ਹੈ ਕਿ ਉਹ ਮੈਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਿਲੇ।
ਅੱਛਾ, ਤੇ ਰਿਦੇਸ਼, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਕਪਿਲ ਸ਼ਰਮਾ ਦਾ ਵਿਆਹ ਹਾਲ ਹੀ 'ਚ ਨਿਕਲ ਕੇ ਗਿਆ ਹੈ, ਤੁਸੀਂ ਉਹਨਾਂ ਦੀ ਮੈਰਿਜ ਅਟੈਂਡ ਕੀਤੀ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ ਮੈਡਮ, ਮੈਂ ਗਿਆ ਸੀਗਾ। ਉਹਨਾਂ ਦੇ ਬ੍ਰਦਰ ਹੈਗੇ ਨਾ ਅਸ਼ੋਕ ਸ਼ਰਮਾ ਜੀ, ਉਹ ਆਏ ਸੀਗੇ ਮੇਰੇ ਘਰੇ ਸਪੈਸ਼ਲ, ਮੈਨੂੰ ਇਨਵੀਟੇਸ਼ਨ ਦੇ ਕੇ ਗਏ ਸੀਗੇ ਅਤੇ ਮੈਰਿਜ ਉਹਨਾਂ ਦੀ ਹੋਟਲ ਕਲੱਬ ਕਮਾਨਾ ਜਲੰਧਰ ਗਏ ਸੀਗੇ ਅਤੇ ਰਿਸੈਪਸ਼ਨ 'ਚ ਵੀ ਗਏ ਰੈਡੀਸਨ ਅੰਮ੍ਰਿਤਸਰ। ਹਾਂਜੀ ਹਾਂਜੀ, ਬਹੁਤ ਵਧੀਆ।
ਅੰਮ੍ਰਿਤਸਰ ਜੀ। ਤੇ ਉੱਥੇ ਵੀ ਕਿੰਨੇ ਸਾਰੇ ਸਟਾਰਸ ਆਏ ਹੋਣੇ ਉੱਥੇ, ਦੁਬਾਰਾ ਫਿਰ ਤਾਂ ਕਲਿੱਕ ਹੋ ਗਏ ਹੋਣੇ ਸਾਰੇ।
ਹਾਂਜੀ ਹਾਂਜੀ, ਉੱਥੇ ਮੇਨ ਤਾਂ ਜੀ ਦੇਖੋ ਜਿਹੜੇ Babbu Maan ਜੀ ਆਏ ਸੀਗੇ ਅਤੇ ਉਹਨਾਂ ਨੇ ਮੈਨੂੰ ਦੇਖਿਆ ਅਤੇ ਉਹ ਮੈਨੂੰ ਕਹਿੰਦੇ ਕਿ ਇੱਕ ਕੰਮ ਕਰ, ਮੈਨੂੰ ਕਹਿੰਦੇ ਤੂੰ ਨਾ ਗੱਡੀ ਦੇ ਵਿੱਚੋਂ ਜਾ ਕੇ ਨਾ ਮੇਰੀ ਸ਼ੋਲ ਲੈ ਕੇ ਆ।
ਜੀ ਜੀ ਜੀ। ਅੱਛਾ।
ਅਤੇ ਮੈਨੂੰ ਮੈਡਮ ਇੰਨੀ ਖੁਸ਼ੀ ਹੋਈ ਕਿ ਮੈਨੂੰ ਉਹਨਾਂ ਨੇ ਕੋਈ ਕੰਮ ਕਿਹਾ ਅਤੇ ਤੁਸੀਂ ਲਾ ਲਓ ਗੱਡੀ ਖੜ੍ਹੀ ਹੋਣੀ ਹੈ ਕਿਲੋਮੀਟਰ ਦੂਰ ਹੋਊਗੀ, ਅਤੇ ਮੈਂ ਭੱਜਿਆ ਗਿਆ, ਮੈਂ ਉਹਨਾਂ ਲਈ ਉਹਨਾਂ ਦੀ ਸ਼ੋਲ ਲੈ ਕੇ ਆਇਆ, ਉਹਨਾਂ ਨੂੰ ਦਿੱਤੀ ਭਾਅ ਜੀ ਨੂੰ।
ਹੂੰ। ਜੀ ਜੀ ਜੀ।
ਅਤੇ ਹੋਰ ਮਜੀਠੀਆ ਸਾਹਿਬ ਆਏ ਸੀਗੇ, ਦਲੇਰ ਮਹਿੰਦੀ ਜੀ ਆਏ ਸੀਗੇ, ਸਾਰਿਆਂ ਨੂੰ A to Z ਸਾਰਿਆਂ ਨੂੰ ਮਿਲੇ।
ਜੀ ਜੀ। ਅੱਛਾ, ਤੇ ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਡਮ ਇੱਦਾਂ ਜੀ ਦੇਖੋ, ਹੁਣ ਜਿੱਦਾਂ ਕਈ ਸਿੰਗਰ ਕਹਿੰਦੇ ਸਾਡਾ ਗਾਣਾ ਦੇਖੋ, ਸ਼ੇਅਰ ਕਰੋ, ਠੀਕ ਹੈ। ਮਤਲਬ ਹੁਣ ਜਿੱਦਾਂ ਕਈ ਹੁਣ ਤੇ ਕਈ ਸਿੰਗਰ ਇੱਦਾਂ ਦੇ ਹੁਣ ਨਾਮ ਵੀ ਲੈਂਦੇ ਚੰਗਾ ਨਹੀਂ ਲੱਗਦਾ, ਠੀਕ ਆ। ਥੋੜ੍ਹੀ ਬਹੁਤੇ ਚੜ੍ਹਾਈ ਹੋਊਗੀ, ਥੋੜ੍ਹੇ ਬਹੁਤੇ ਗਾਣੇ ਚੱਲ ਪਏ, ਫੈਨਾਂ ਦੀ ਕੋਈ ਵੈਲਿਊ ਨਹੀਂ ਹੈਗੀ।
ਜੀ।
ਕਈ ਜਾਂਦੇ ਮੋਟਰਸਾਈਕਲ 'ਤੇ ਬਹੁਤ ਤੇਜ਼, ਆਪਣੇ ਸੀਨ ਦੇਖੇ ਹੋਏ ਹੱਥੀਂ, ਆਪਣੇ ਅੱਖੀਂ ਦੇਖੇ ਹੋਏ ਆ, ਐਕਸੀਡੈਂਟ ਹੋ ਰਿਹਾ, ਕੁਛ ਹੋ ਰਿਹਾ, ਠੀਕ ਹੈ। ਜੇ ਆਪਾਂ ਜੇ 5, 7, 10 ਮੁੰਡੇ ਹੈਗੇ, ਕੋਈ ਹੈਗੇ, ਉਹਨਾਂ ਨੂੰ ਮਿਲ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਤੇ ਆਹੀ ਕਹਾਂਗੇ ਜੀ ਕਿ ਫੈਨਾਂ ਬਾਰੇ ਵੀ ਸੋਚਣਾ ਚਾਹੀਦਾ ਵਾ, ਸਾਡੇ ਸਿਰ 'ਤੇ ਹੈ ਜੀ ਸਾਰਾ ਕੁਛ, ਫੈਨਾਂ ਦੇ ਸਿਰ 'ਤੇ ਹੈਗਾ ਵਾ।
Thank you, ਬਹੁਤ ਬਹੁਤ thank you.
Thank you ma'am.
ਸੋ ਦੋਸਤੋ, ਇਹ ਸਨ ਕ੍ਰੇਜ਼ੀ ਸਿਰਫਰੇ। ਸਟਾਰਸ ਨੂੰ ਲੈ ਕੇ ਇੰਨੀ ਕੁ ਜ਼ਿਆਦਾ ਕਿਉਰਿਓਸਿਟੀ ਕਿ ਜਿੱਥੇ ਵੀ ਹੋਣ ਉੱਥੇ ਜਾ ਕੇ ਆਪਣਾ ਕਲਿੱਕ ਕਰਵਾ ਕੇ ਆਉਂਦੇ ਨੇ ਜ਼ਰੂਰ। ਇਸ ਤਰ੍ਹਾਂ ਦੇ ਫੈਨਸ ਨੇ ਇੱਕ ਮੈਸੇਜ ਵੀ ਦਿੱਤਾ ਸਿੰਗਰਸ ਨੂੰ, ਉਹ ਤੁਸੀਂ ਸੁਣ ਹੀ ਲਿਆ ਹੈ। ਹੁਣ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸ਼ੰਕੀ ਦਾ ਨਾਲ ਮਨਪ੍ਰੀਤ ਖੁੱਲਰ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।